ਜਨਮ ਦਾ ਦੂਸਰਾ ਨਾਮ ਮੌਤ ਹੈ। ਜੀ ਹਾਂ, ਜੋ ਉਪਜੇ ਸੋ ਬਿਨਸ ਹੈ। ਇਹ ਗੱਲ ਹਰ ਮਨੁੱਖ ਤੇ ਹਰ ਜੀਵ ਤੇ ਲਾਗੂ ਹੈ। ਕੁਦਰਤ ਦਾ ਨਿਜ਼ਮ ਹੈ ਵੀ ਜੋ ਵੀ ਹੈ ਇਸ ਧਰਤੀ ਤੇ ਦ੍ਰਿਸ਼ਮਾਨ ਹੈ, ਜੋ ਵੀ ਨਜ਼ਰ ਆ ਰਿਹਾ ਸਾਨੂੰ, ਉਹ ਸਾਰਾ ਇੱਕ ਦਿਨ ਖਤਮ ਹੋ ਜਾਵੇਗਾ। ਅਸੀਂ ਵੀ ਔਰ ਉਹ ਜੋ ਨਜ਼ਰ ਆ ਰਿਹਾ ਉਹ ਵੀ, ਵੇਖਣ ਵਾਲਾ ਵੀ ਤੇ ਦਿਸਣ ਵਾਲਾ ਵੀ ਖਤਮ ਹੋ ਜਾਏਗਾ। ਅਗਰ ਅਸੀਂ ਇਹ ਗੱਲ ਸਮਝ ਹੈ ਮਨੁੱਖ ਨੂੰ, ਜੋ ਇਸ ਧਰਤੀ ਦੀ ਸਭ ਤੋਂ ਆਪਣੇ ਆਪ ਨੂੰ ਉੱਤਮ ਜੂਨ ਸਮਝ ਕੇ ਬੈਠਾ ਵਾ, ਉਹਨੂੰ ਇਸ ਚੀਜ਼ ਦਾ ਇਲਮ ਹੈ, ਅਗਰ ਸਮਝ ਹੈ ਹੈ ਤਾਂ ਫਿਰ ਆਪਣੇ ਕਿਰਦਾਰ, ਵਿਵਹਾਰ, ਵਰਤਾਓ ਦੇ ਵਿੱਚ ਉਹਦੇ ਇਹ ਝਲਕ ਆਉਣੀ ਚਾਹੀਦੀ ਆ ਕਿ ਜੇ ਮੈਂ ਆਪਣੇ ਆਪ ਨੂੰ ਉੱਤਮ ਜੂਨ ਕਹਾਉਣਾ ਵਾਂ, ਇੱਥੇ ਮੈਂ ਸਭ ਤੋਂ ਸਰਵ ਸ੍ਰੇਸ਼ਟ ਕਹਾਉਣਾ ਹਾਂ, ਤਾਂ ਮੇਰੇ ਕਿਰਦਾਰ 'ਚੋਂ, ਮੇਰੇ ਵਿਵਹਾਰ 'ਚੋਂ, ਮੇਰੇ ਵਰਤਾਰੇ 'ਚੋਂ, ਮੇਰੀ ਬੋਲ ਬਾਣੀ ਦੇ ਵਿੱਚੋਂ ਇਹ ਚੀਜ਼ਾਂ ਦਾ ਜਿਹੜਾ ਵਾ ਉਹ ਪ੍ਰਗਟਾਵਾ ਵੀ ਹੋਣਾ ਚਾਹੀਦਾ ਵਾ ਕਿ ਮੈਂ ਕੁਛ ਸਪੈਸ਼ਲ ਹਾਂ, ਕੁਛ ਵਧੀਆ ਹਾਂ।